ਸਤਿ ਸ਼੍ਰੀ ਅਕਾਲ ਜੀ, welcome ਕਰਦੇ ਹਾਂ ਤੁਹਾਡਾ ਮੈਂ ਆਪਣੇ YouTube channel ਤੇ, Instagram page ਤੇ, ਨਾਲ Facebook page ਤੇ। ਜੀ ਆਇਆਂ ਨੂੰ, ਸਵਾਗਤ ਤੁਹਾਡਾ ਸਾਰਿਆਂ ਦਾ ਬਹੁਤ ਜ਼ਿਆਦਾ। ਤੇ ਆਪਣੇ ਕੋਲ ਬਹੁਤ ਜ਼ਿਆਦਾ ਸੋਹਣੇ ਸੂਟ ਆ ਗਏ। ਬਹੁਤ ਜ਼ਿਆਦਾ ਸੋਹਣੇ ਸੂਟ ਜਿਹੜੇ ਆ, ਇਹ ਤੁਹਾਨੂੰ ਮਿਲਣਗੇ ਸਿਰਫ ਕਾਟਨ ਦੇ ਵਿੱਚ। ਇਹਦੇ ਵਿੱਚ ਕਾਟਨ ਆਊਗੀ ਜੇ, ਮਿਕਸ ਕਾਟਨ ਆਊਗੀ, ਕੈਮਰਿਕ, ਐਕਸਪੋਰਟ ਦੀ, ਸਰਪਲਸ ਦੀ, ਸਾਰੀਆਂ ਕਾਟਨ ਜਿਹੜੀਆਂ ਮਿਲ ਜਾਣਗੀਆਂ। ਦੁਪੱਟੇ ਨਾਲ ਸੂਟ ਜੇ, ਚੈੱਕ ਕਰਿਓ, ਬਹੁਤ ਜ਼ਿਆਦਾ ਸ਼ਾਨਦਾਰ ਤੇ ਪ੍ਰਾਈਸ ਜਿਹੜੇ ਜੇ ਉਸ ਤੋਂ ਵੀ ਜ਼ਿਆਦਾ ਸ਼ਾਨਦਾਰ। ਆਓ ਪਹਿਲਾ ਸੂਟ ਚੈੱਕ ਕਰਾਵਾਂ ਤੁਹਾਨੂੰ ਜੀ। ਇਹ ਵੇਖ ਸਕਦੇ ਜੇ ਤੁਸੀਂ ਟਾਈ ਐਂਡ ਡਾਈ ਦੇ ਵਿੱਚ ਬਹੁਤ ਜ਼ਿਆਦਾ ਸ਼ਾਨਦਾਰ ਸੂਟ। ਤੇ ਇਹਦੇ ਨਾਲ ਦੁਪੱਟਾ ਜਿਹੜਾ ਜੇ ਉਹ ਆ ਜਾਊਗਾ ਜੇ ਨੈਟ ਦਾ, ਕੋਟਾ ਡੋਰੀਆ ਦਾ। ਦੁਪੱਟੇ ਦੇ ਉੱਤੇ ਆ ਜਾਊਗਾ ਇਹਦੇ ਪੈਚ ਵਰਕ, ਪਲੱਸ ਇਹਦੇ ਵਿੱਚ ਆਰੀ ਵਰਕ ਤੇ ਇਧਰੋਂ ਘੇਰੇ ਦੇ ਉੱਤੇ ਇਹਦੇ ਜਿਹੜਾ ਜੇ ਬਣਿਆ ਜੇ ਬਹੁਤ ਜ਼ਿਆਦਾ ਸ਼ਾਨਦਾਰ ਵਰਕ। ਤੇ ਇੱਕ ਚੀਜ਼ ਮੈਂ ਹੋਰ ਦੱਸ ਦਿੰਦਾ ਆ ਤੁਹਾਨੂੰ, ਪਿੱਛੇ ਆਵਾਜ਼ ਸੁਣ ਡਈ ਹੋਣੀ ਆ, ਉਹ ਆਵਾਜ਼ ਸਾਡੀ ਇਸ ਮਸ਼ੀਨ ਦੀ ਆ, ਜਿਹਦੇ ਉੱਤੇ ਸੋਹਣਾ ਜਿਹਾ ਸੂਟ ਜਿਹੜਾ ਇਹ ਰੈਡੀ ਹੋਣ ਡਿਆ ਲੱਗਾ। ਤੇ ਇਹ ਸੋਹਣਾ ਜਿਹਾ ਡਿਜ਼ਾਈਨ ਵੀ ਤੁਹਾਨੂੰ ਮੈਂ ਦਿਖਾ ਦਿੰਦਾ, ਚੈੱਕ ਕਰ ਲਓ। ਆਹ ਜੇ ਇਹ ਬਹੁਤ ਸੋਹਣਾ ਚਾਕਾਂ ਦਾ ਤੇ ਘੇਰੇ ਦਾ ਡਿਜ਼ਾਈਨ ਜਿਹੜਾ ਰੈਡੀ ਹੋਣ ਡਿਆ, ਨੈਕ ਵੀ, ਪੂਰਾ ਸੂਟ ਜਿਹੜਾ ਰੈਡੀ ਹੋ ਜਾਊਗਾ, ਫਿਰ ਇਹਦੀ ਵੀ ਵੀਡੀਓ ਦੇਵਾਂਗੇ ਤੁਹਾਨੂੰ। ਤੇ ਫਿਲਹਾਲ ਆ ਲਓ ਜੀ, ਚੈੱਕ ਕਰੋ, ਬਹੁਤ ਸ਼ਾਨਦਾਰ ਟਾਈ ਐਂਡ ਡਾਈ ਦੇ ਵਿੱਚ ਕੱਪੜਾ ਹੈਗਾ ਜੇ ਜੀ ਕਾਟਨ ਦਾ, ਬਹੁਤ ਜ਼ਿਆਦਾ ਸ਼ਾਨਦਾਰ ਕਾਟਨ ਜੇ, ਬਹੁਤ ਪਿਆਰੀ ਸੌਫਟ ਵਾਲੀ ਕਾਟਨ ਜੇ। ਤੇ ਇਹ ਤੁਸੀਂ ਲੈ ਸਕਦੇ ਜੇ ਸਾਡੇ ਕੋਲ ਸਿਰਫ ਤੇ ਸਿਰਫ 690 ਰੁਪਈਆਂ ਦੇ ਨਾਲ। ਲਓ ਜੀ, ਅਗਲਾ ਪ੍ਰਿੰਟ ਚੈੱਕ ਕਰਿਓ, ਇਹ ਵੀ ਬੜਾ ਹੀ ਪਿਆਰਾ ਪ੍ਰਿੰਟ ਜੇ, ਬਹੁਤ ਸ਼ਾਨਦਾਰ ਸੂਟ ਜੇ। ਤੇ ਇਹ ਵੀ ਸੂਟ ਤੁਹਾਨੂੰ ਮਿਲ ਜੂਗਾ ਜੇ ਸਰਪਲਸ ਕਾਟਨ ਦੇ ਵਿੱਚ, ਐਕਸਪੋਰਟ ਦੀ ਕਾਟਨ ਹੈ, ਸਰਪਲਸ ਦਾ ਕੱਪੜਾ ਜੇ, ਬਹੁਤ ਸ਼ਾਨਦਾਰ ਤੇ ਬਹੁਤ ਪਿਆਰਾ ਜਿਹਾ ਸਟੱਫ ਜੇ। ਨਾਲ ਦੁਪੱਟਾ ਹੈਗਾ ਜੇ ਮਸਲੀਨ ਦਾ, ਟਾਈ ਐਂਡ ਡਾਈ ਦਾ। ਤੇ ਇਹ ਵੀ ਦੁਪੱਟਾ ਜਿਹੜਾ ਜੇ ਤੁਸੀਂ ਵੇਖ ਸਕਦੇ ਜੇ, ਮੈਚਿੰਗ ਮਿਲ ਜੂਗਾ ਤੁਹਾਨੂੰ। ਤੇ ਨਾਲ ਸੂਟ ਸੋਹਣਾ ਜਿਹਾ ਜਿਹੜਾ ਮਿਲ ਜੂਗਾ ਜੇ ਬਹੁਤ ਜ਼ਿਆਦਾ ਸ਼ਾਨਦਾਰ ਕਾਟਨ ਦੇ ਵਿੱਚ। ਅੱਜ ਦੀ ਵੀਡੀਓ ਜਿਹੜੀ ਸਾਰੀ ਕਾਟਨ ਦੇ ਉੱਤੇ ਜੇ, ਰੇਟ ਇਹਦਾ ਹੈਗਾ ਜੇ ਸਿਰਫ ਤੇ ਸਿਰਫ 690 ਰੁਪਏ, ਸ਼ਿਪਿੰਗ ਫ੍ਰੀ ਜੇ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਤੇ ਆ ਵੀ ਸੋਹਣਾ ਜਿਹਾ ਸੂਟ ਜਿਹੜਾ ਜੇ, ਇਹ ਵੀ ਚੈੱਕ ਕਰ ਲਿਓ, ਬਲੂ ਕਲਰ ਦੇ ਵਿੱਚ ਬਹੁਤ ਪਿਆਰਾ ਜੇ। ਇਹ ਵੀ ਤੁਹਾਨੂੰ ਮਿਲ ਜੂਗਾ ਜੇ ਕਾਟਨ ਸਰਪਲਸ ਦੇ ਵਿੱਚ। ਦੁਪੱਟਾ ਨਾਲ ਟਾਈ ਐਂਡ ਡਾਈ ਦਾ ਆ ਜੂਗਾ ਜੇ, ਆਲ ਓਵਰ ਪਲੇਨ ਦੁਪੱਟਾ ਜੇ। ਤੇ ਸੂਟ ਜਿਹੜਾ ਜੇ ਇਹ ਪ੍ਰਿੰਟ ਬਹੁਤ ਸ਼ਾਨਦਾਰ ਜੇ ਤੇ ਕਲਰ ਹੈਗਾ ਜੇ ਇਹਦਾ ਸੇਮ ਓਰੀਜਨਲ ਵੀਡੀਓ ਵਾਲਾ। ਰੇਟ ਆਊਗਾ ਜੇ 690। ਤੇ ਆ ਵੀ ਸੋਹਣਾ ਜਿਹਾ ਆ ਗਿਆ ਸੂਟ ਫਿਰ ਪੈਚ ਵਰਕ ਦੇ ਨਾਲ, ਦੁਪੱਟਾ ਆ ਗਿਆ ਕੋਟਾ ਡੋਰੀਆ ਦਾ। ਤੇ ਆਹ ਤੁਸੀਂ ਵੇਖ ਸਕਦੇ ਜੇ ਕਿੰਨਾ ਸੋਹਣਾ ਪੈਚ ਵਰਕ ਹੈ ਇਹਦੇ ਉੱਤੇ। ਆ ਲਓ ਜੀ, ਤੇ ਬਹੁਤ ਸ਼ਾਨਦਾਰ ਜਿਹਾ ਤੇ ਜਾਨਦਾਰ ਜਿਹਾ ਸੂਟ ਜੇ। ਇਹਦੇ ਘੇਰੇ ਦੇ ਉੱਤੇ ਇਦਾਂ ਆ ਜਾਊਗਾ ਸਾਰਾ ਵਰਕ ਹੋਇਆ ਤੇ ਇਧਰੋਂ ਇਹਦੇ ਪੱਲਿਆਂ ਦੇ ਉੱਤੇ ਆ ਜਾਊਗਾ ਚਾਰਾਂ ਦੇ ਉੱਤੇ ਵਰਕ ਤੇ ਨਾਲ ਪੈਚ ਪਲੱਸ ਕੱਟ ਵਰਕ, ਕੋਟਾ ਡੋਰੀਆ ਦਾ ਦੁਪੱਟਾ ਜੇ। ਤੇ ਸੂਟ ਜਿਹੜਾ ਜੇ ਇਹ ਵੀ ਆ ਜਾਊਗਾ ਜੇ ਕਾਟਨ ਸਰਪਲਸ ਦੇ ਵਿੱਚ, ਬਹੁਤ ਸੋਹਣੀ ਕਾਟਨ ਆ, ਬਹੁਤ ਜ਼ਿਆਦਾ ਪਿਆਰਾ ਸਟੱਫ ਜੇ। ਰੇਟ ਦਵਾਂਗੇ ਤੁਹਾਨੂੰ ਆਪਾਂ ਸਿਰਫ 690 ਰੁਪਏ, ਸ਼ਿਪਿੰਗ ਜਿਹੜੀ ਜੇ ਉਹ ਫ੍ਰੀ ਆਲ ਓਵਰ ਇੰਡੀਆ 'ਚ। ਤੇ ਆ ਵੀ ਸੋਹਣਾ ਜਿਹਾ ਸੂਟ ਚੈੱਕ ਕਰਿਓ, ਇਹ ਵੀ ਆ ਗਿਆ ਜੇ ਕਾਟਨ ਤੇ ਬਹੁਤ ਪਿਆਰਾ ਜਿਹਾ ਸਟੱਫ ਜੇ। ਇਹ ਵੀ ਕਲਰ ਬਹੁਤ ਜ਼ਿਆਦਾ ਸੋਹਣਾ ਜੇ। ਥੱਲੇ ਘੇਰੇ ਦੇ ਇਹਦੇ ਲੱਗੀ ਆਊਗੀ ਲੈਸ ਤੇ ਦੁਪੱਟਾ ਜਿਹੜਾ ਜੇ ਉਹ ਆਊਗਾ ਜੇ ਮਸਲੀਨ ਦਾ ਤੇ ਦੁਪੱਟੇ ਦੇ ਪੱਲਿਆਂ ਦੇ ਉੱਤੇ ਹੋਇਆ ਆਊਗਾ ਵਰਕ ਇਹਦੇ ਤੇ ਵਿੱਚ ਇਹਦੇ ਨਾਲ ਜਿਹੜਾ ਜੇ ਮਿਰਰ ਦਾ ਵਰਕ ਜਿਹੜਾ ਹੋਇਆ ਮਿਲ ਜੂਗਾ ਤੁਹਾਨੂੰ। ਤੇ ਆ ਲਓ ਜੀ, ਇਹ ਵੀ ਵਰਕ ਬੜਾ ਸੋਹਣਾ ਹੋਇਆ ਜੇ ਸੂਟ ਦੇ ਉੱਤੇ, ਉਹ ਦੁਪੱਟੇ ਦੇ ਉੱਤੇ। ਸੋਹਣਾ ਜਿਹਾ ਸੂਟ ਕਾਟਨ ਦਾ, ਰੇਟ ਸਿਰਫ 690 ਰੁਪਏ, ਸ਼ਿਪਿੰਗ ਫ੍ਰੀ ਜੇ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਤੇ ਆ ਵੀ ਸੋਹਣਾ ਜਿਹਾ ਸੂਟ ਤੁਸੀਂ ਕਾਟਨ ਦੇ ਉੱਤੇ ਲੈ ਸਕਦੇ ਜੇ। ਇਹਦੇ ਨੈਕ ਦੇ ਉੱਤੇ ਆ ਜਾਊਗਾ ਜੇ ਸਾਰਾ ਇਦਾਂ ਹੀ ਬਣਿਆ ਪੈਚ, ਪਲੱਸ ਇਹਦੇ ਘੇਰੇ ਦੇ ਉੱਤੇ ਲੈਸ ਜਿਹੜੀ ਜੇ ਉਹ ਫਿਲਿੰਗ ਹੋਈ ਆ, ਥੱਲੇ ਇਹਦੇ ਵੀ ਘੇਰੇ ਦੇ ਉੱਤੇ ਮਿਲ ਜੂਗੀ। ਤੇ ਦੁਪੱਟਾ ਜਿਹੜਾ ਜੇ ਇਹਦੇ ਨਾਲ ਮਸਲੀਨ ਦਾ, ਪੱਟੀ ਲੱਗੀ ਜੇ ਮਸਲੀਨ ਦੇ ਉੱਤੇ ਸੇਮ ਫੈਬਰਿਕ ਦੇ ਸੂਟ ਦੀ। ਬਹੁਤ ਸੋਹਣਾ ਮਸਲੀਨ ਦਾ ਵਾਈਟ ਦੁਪੱਟਾ ਜੇ ਤੇ ਬਹੁਤ ਸ਼ਾਨਦਾਰ ਜਿਹਾ ਸੂਟ ਜੇ। ਰੇਟ ਇਹਦਾ ਵੀ ਦਵਾਂਗੇ ਤੁਹਾਨੂੰ ਆਪਾਂ ਸਿਰਫ 690 ਰੁਪਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਇਹ ਆ ਜਾਊਗਾ ਜੇ ਕਾਟਨ ਦੇ ਵਿੱਚ। ਤੇ ਆ ਵੀ ਸੋਹਣਾ ਜਿਹਾ ਪ੍ਰਿੰਟ ਚੈੱਕ ਕਰ ਲਿਓ, ਇੱਕੋ ਸੂਟ ਜੇ ਇਹ ਵੀ ਆਪਣੇ ਕੋਲ। ਇਹਦੇ ਨਾਲ ਬਾਟਮ ਜਿਹੜੀ ਜੇ ਉਹ ਮਿਲ ਜੂਗੀ ਤੁਹਾਨੂੰ ਕਢਾਈ ਵਾਲੀ। ਤੇ ਪ੍ਰਿੰਟ ਬਹੁਤ ਸ਼ਾਨਦਾਰ ਜੇ ਤੇ ਕਲਰ ਬਹੁਤ ਜ਼ਿਆਦਾ ਸੋਹਣਾ ਜੇ ਸੂਟ ਦਾ। ਟਾਈ ਐਂਡ ਡਾਈ ਦੁਪੱਟਾ ਜੇ ਨਾਲ ਇਹਦੇ, ਤੇ ਇਹ ਮਿਲ ਜੂਗੀ ਬਾਟਮ ਕਢਾਈ ਵਾਲੀ। ਤੁਸੀਂ ਇਹ ਵੇਖ ਸਕਦੇ ਜੇ ਬਾਟਮ ਬਹੁਤ ਸੋਹਣਾ ਵਰਕ ਜੇ। ਪੀਸੀ ਕਾਟਨ ਦੀ ਬਾਟਮ ਆ ਜੂਗੀ, ਮਸਲੀਨ ਦਾ ਆ ਜੂਗਾ ਜੇ ਦੁਪੱਟਾ ਤੇ ਕੈਮਰਿਕ ਕਾਟਨ ਦੀ ਆ ਜੂਗੀ ਜੇ ਸ਼ਰਟ। ਬਹੁਤ ਜ਼ਿਆਦਾ ਸੋਹਣਾ ਸਟੱਫ ਜੇ, ਬਹੁਤ ਜ਼ਿਆਦਾ ਪਿਆਰਾ ਜਿਹਾ ਸੂਟ ਜੇ। ਰੇਟ ਉਹੀ ਸੇਮ ਹੀ 690 ਰੁਪਏ। ਤੇ ਆ ਵੀ ਪ੍ਰਿੰਟ ਬੜਾ ਜ਼ਿਆਦਾ ਸੋਹਣਾ ਜੇ। ਇਹ ਪ੍ਰਿੰਟ ਪਿਛਲੇ ਸਾਲ ਵੀ ਬਹੁਤ ਜ਼ਿਆਦਾ ਡਿਮਾਂਡ 'ਚ ਰਿਹਾ ਸੀ ਤੇ ਬਹੁਤ ਜ਼ਿਆਦਾ ਸੋਹਣਾ ਜਿਹੜਾ ਸੀਗਾ ਕਸਟਮਰ ਪਸੰਦ ਕਰਦੇ ਸੀ, ਸੇਲ ਹੋਇਆ ਸੀ ਇਹ। ਇਹ ਵੀ ਆ ਗਿਆ ਜੇ ਕਾਟਨ ਦੇ ਵਿੱਚ, ਬੜੀ ਸ਼ਾਨਦਾਰ ਕਾਟਨ ਜੇ, ਕੈਮਰਿਕ ਕਾਟਨ, ਤੇ ਘੇਰੇ ਦੇ ਉੱਤੇ ਲੈਸ ਲੱਗੀ ਆਊਗੀ, ਨਾਲ ਆਊਗਾ ਮਸਲੀਨ ਦਾ ਦੁਪੱਟਾ, ਮਸਲੀਨ ਦੇ ਦੁਪੱਟੇ ਦੇ ਫੋਰ ਸਾਈਡ ਆਊਗੀ ਲੈਸ। ਤੇ ਸੋਹਣਾ ਜਿਹਾ ਸੂਟ ਤੇ ਸੋਹਣਾ ਜਿਹਾ ਕੀ ਕਹਿੰਦੇ ਹੁੰਦੇ ਆ ਦੁਪੱਟਾ। ਰੇਟ ਦਵਾਂਗੇ ਤੁਹਾਨੂੰ ਸਿਰਫ ਆਪਾਂ 690 ਰੁਪਏ। ਤੇ ਆ ਲਓ ਜੀ, ਅੱਗੇ ਕਰ ਲਓ ਕੈਮਰਿਕ ਕਾਟਨ ਦੇ ਉੱਤੇ ਚੈੱਕ। ਪ੍ਰਿੰਟ ਸ਼ਾਨਦਾਰ ਜੇ, ਸੂਟ ਜਾਨਦਾਰ ਜੇ, ਦੁਪੱਟਾ ਪਿਓਰ ਦਾ ਜੇ, ਫੋਰ ਸਾਈਡ ਲੱਗੀ ਜੇ ਲੈਸ ਦੁਪੱਟੇ ਦੇ। ਬਹੁਤ ਸ਼ਾਨਦਾਰ ਪ੍ਰਿੰਟ ਦੇ ਨਾਲ ਜੇ ਸੂਟ ਤੁਹਾਨੂੰ ਮਿਲ ਜੂਗਾ 690 ਰੁਪਈਆਂ ਦਾ, ਸ਼ਿਪਿੰਗ ਫ੍ਰੀ ਜੇ ਪੂਰੇ ਆਲ ਓਵਰ ਇੰਡੀਆ 'ਚ। ਤੇ ਆ ਵੀ ਆ ਗਿਆ ਜੇ ਆਪਣੇ ਕੋ ਲਾਸਟ ਦੇ ਵਿੱਚ ਐਂਡ ਵਾਲਾ ਸੂਟ ਜੇ। ਕੱਪੜਾ ਤੁਹਾਨੂੰ ਮੈਂ ਦੱਸ ਦਿੰਦਾ ਇਹਦਾ ਵੀ ਸੂਟ ਦਾ ਜਿਹੜਾ ਜੇ ਤੁਹਾਨੂੰ ਮਿਲ ਜੂਗਾ ਕੈਮਰਿਕ ਕਾਟਨ ਦਾ, ਦੁਪੱਟਾ ਆ ਜੂਗਾ ਜੇ ਪਿਓਰ ਦਾ ਇਹਦੇ ਨਾਲ, ਫੋਰ ਸਾਈਡ ਦੇ ਇਹਦੇ ਲਾਊਗੀ ਲੈਸ ਦੁਪੱਟੇ ਦੇ ਉੱਤੇ ਲੱਗੀ। ਇਧਰੋਂ ਸੂਟ ਦੇ ਵਿੱਚ ਸੋਹਣੀ ਜਿਹੀ ਲੈਸ ਦੀ ਫਿਲਿੰਗ ਜਿਹੜੀ ਹੋਈ ਜੇ। ਇਹ 950, 1000 ਦੀ ਰੇਂਜ ਦਾ ਸੂਟ ਸੀਗਾ ਜਿਹੜਾ ਆਪਾਂ ਤੁਹਾਨੂੰ ਸਿਰਫ ਦੇ ਦਿੱਤਾ ਆ ਅੱਜ ਦੀ ਵੀਡੀਓ ਦੇ ਵਿੱਚ 690 ਰੁਪਈਆਂ ਦਾ। ਬੜਾ ਹੀ ਸ਼ਾਨਦਾਰ ਬਲੈਕ ਦੇ ਨਾਲ ਪ੍ਰਿੰਟ ਜੇ, ਬਹੁਤ ਜ਼ਿਆਦਾ ਸੋਹਣਾ ਕਾਟਨ ਦਾ ਸੂਟ ਜੇ ਇਹ ਵਾਲਾ ਵੀ। ਤੇ ਇਹ ਤੁਸੀਂ ਸੋਹਣਾ ਜਿਹਾ ਸੂਟ ਬੁੱਕ ਕਰ ਸਕਦੇ ਜੇ ਸਾਡੇ ਕੋਲ ਆਨਲਾਈਨ ਤੇ ਆਫਲਾਈਨ ਦੋਵੇਂ ਤਰੀਕਿਆਂ ਦੇ ਨਾਲ। ਤੇ ਇਹ ਸੀਗੇ ਸਾਡੇ ਕੋਲ ਅੱਜ ਕਾਟਨ ਦੇ ਸੂਟ ਜਿਨ੍ਹਾਂ ਦੀ ਆਪਾਂ ਵੀਡੀਓ ਤੁਹਾਨੂੰ ਦੇਤੀ ਆ। ਤੇ ਤੁਸੀਂ ਜਲਦੀ ਜਲਦੀ ਸੋਹਣੇ ਸੋਹਣੇ ਸੂਟ ਬੁੱਕ ਕਰ ਲਓ ਤੇ ਫਿਰ ਆਪਾਂ ਤੁਹਾਡੇ ਲਈ ਹੋਰ ਨਵਾਂ ਸਟਾਕ ਤੇ ਨਵੀਆਂ ਵੀਡੀਓ ਲੈ ਕੇ ਆਉਂਦੇ ਰਵਾਂਗੇ। ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਸ਼ੇਅਰ ਕਰਿਓ। ਫਿਰ ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ, ਨਵੇਂ ਵਲੌਗ ਦੇ ਨਾਲ। ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ।